ਮੇਰਾ ਮੁੰਡਾ, ਚੁੱਪ ਕਰ ਜਾ, ਮੇਰਾ ਮੁੰਡਾ, ਚੁੱਪ ਕਰ ਜਾ, ਮੇਰਾ ਮੁੰਡਾ।
ਕੁੜੀ ਦੇ ਪਰਿਵਾਰ ਤੇ ਸ਼ੱਕ ਆ ਤੁਹਾਨੂੰ ਵੀ ਉਹਨਾਂ ਨੇ?
ਉਹਦੇ ਵੀ ਵੀ ਸ਼ੱਕ ਹੈ।
ਹੂੰ।
ਕੁੜੀ ਦੇ ਘਰ ਦੇ ਸਾਹਮਣੇ ਮੇਰੇ ਭਰਾ ਨੂੰ ਵੱਢਿਆ ਗਿਆ।
ਇਸ ਮੋਬਾਈਲ ਸਕਰੀਨ 'ਚ ਨਜ਼ਰ ਆ ਰਹੇ ਸਤਾਰਾਂ ਸਾਲਾਂ ਨੌਜਵਾਨ ਵਿਕਾਸ ਦੀ ਤਸਵੀਰ ਹੈ, ਜਿਸ ਨੂੰ ਆਪਣੇ ਤੋਂ ਵੱਡੀ ਉਮਰ ਦੀ ਕੁੜੀ ਦੇ ਨਾਲ ਪਿਆਰ ਹੋ ਜਾਂਦਾ। ਮੁੰਡੇ ਦੀ ਮਾਂ ਮੁਤਾਬਿਕ ਫਿਰ ਦੋਵੇਂ ਵਿਆਹ ਕਰਵਾਉਣ ਦਾ ਇੱਕ ਦੂਜੇ ਦੇ ਨਾਲ ਕੌਲ ਕਰਾਰ ਕਰਦੇ ਨੇ, ਭਾਵ ਵਾਅਦੇ ਕਰਦੇ ਨੇ। ਦੋਵਾਂ ਦੀ ਇਸ ਪਿਆਰ ਦੀ ਕਹਾਣੀ ਦਾ ਕੁੜੀ ਦੇ ਘਰਦਿਆਂ ਨੂੰ ਪਤਾ ਲੱਗ ਜਾਂਦਾ ਤੇ ਫਿਰ ਮੁੰਡੇ ਦਾ ਉਸ ਦੇ ਘਰ ਮੂਹਰੇ ਅਜਿਹਾ ਹਾਲ ਹੋਇਆ ਕਿ ਜਿਸ ਦੇ ਸੀਨ ਦੇਖ ਸਾਰਾ ਪਿੰਡ ਤਪਦੀ ਗਰਮੀ ਦੇ ਵਿੱਚ ਥਰ-ਥਰ ਕੰਬਣ ਲੱਗਿਆ ਤੇ ਮੁੰਡੇ ਦੇ ਘਰ ਵਿੱਚ ਮਾਤਮ ਛਾ ਗਿਆ। ਤਸਵੀਰਾਂ ਵਿੱਚ ਰੋਂਦੀ ਕਰਲਾਉਂਦੀ ਮੁੰਡੇ ਦੀ ਮਾਂ ਅਤੇ ਭੈਣਾਂ ਦੇਖੀਆਂ ਨਹੀਂ ਜਾ ਰਹੀਆਂ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮੁੰਡੇ ਦੀ ਮਾਂ ਨੇ ਜੋ ਖੌਫਨਾਕ ਮੰਜ਼ਰ ਬਾਰੇ ਦੱਸਿਆ, ਉਹ ਸੁਣ ਕੇ ਤੁਹਾਡਾ ਵੀ ਦਿਲ ਦਹਿਲ ਜਾਵੇਗਾ। ਮਾਮਲਾ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਬੇੜੇਵਾਲ ਨਾਲ ਸੰਬੰਧਿਤ ਹੈ।
क्या नाम है आपका? मैं पकड़ छोड़ दो उसको।
ਮੇਰਾ ਨਾਂ ਜੀ ਪੂਜਾ ਏ।
हाँ, पूजा जी, अ, कि- किसकी डेथ हुई है, कौन था आपका?
ਮੇਰਾ ਛੋ ਮੇਰੇ ਛੋਟੇ ਭਰਾ ਦੀ ਡੈਥ ਹੋ ਗਈ ਹੈ ਜੀ।
ਹੂੰ ਕੀ ਗੱਲਬਾਤ ਹੋਈ ਸੀ?
ਦਾ ਪਤਾ ਨਹੀਂ, ਉਹ ਜੇ ਕਿਸੇ ਕੁੜੀ ਨੂੰ ਪਿਆਰ ਕਰਦਾ ਸੀ ਜੀ ਤੇ ਉਹਦੇ ਘਰ ਦੇ ਸਾਹਮਣੇ ਉਹਨੂੰ ਵੱਢਿਆ ਜੀ।
ਹੂੰ ਹੂੰ
ਨਹੀਂ, ਮੈਨੂੰ ਬੋਲਣ ਦੇ, ਤੂੰ ਨਹੀਂ, ਤੇਰੇ ਕੋਲ ਨਹੀਂ,
ਉੱਥੇ ਉਹਦੀ ਗਰਦਨ ਪਿੱਛੇ ਤੋਂ ਵੱਢਤੀ।
ਹੂੰ
ਇਹਨੂੰ ਨਹੀਂ ਪਤਾ,
ਹਾਂ, ਭਰਾ ਏ ਜੀ ਮੇਰਾ, ਛੋਟਾ ਸੀਗਾ।
ਹੂੰ ਹੂੰ ਹੂੰ
ਉਹਨੂੰ ਨਹੀਂ ਪਤਾ ਮੈਂ ਗਈ ਸੀ ਉਹਦੇ ਘਰੇ। ਤੂੰ
ਠੀਕ ਆ।
ਹੂੰ
ਚੁੱਪ ਚੁੱਪ ਚੁੱਪ।
ਧਮਕੀਆਂ ਵੀ ਮੇਰੇ ਭਰਾ ਨੂੰ ਮਿਲੀਆਂ ਨੇ ਜੀ ਦੋ ਤਿੰਨ ਵਾਰੀ।
ਹੂੰ
ਅਹ ਰੋਹਿਤ ਨੇ ਦਿੱਤੀ।
ਮੇਰਾ
ਤੇ ਕੋਈ ਕਾਰਵਾਈ ਪੁਲਿਸ ਨੇ ਕੀਤੀ ਹਜੇ ਤੱਕ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ, ਹਾਲੇ ਤੱਕ ਨਹੀਂ ਕੀਤੀ।
ਉਹਦੇ
ਹੂੰ
ਹਾਲੇ
ਘਰਦਿਆਂ ਨੂੰ ਅਸੀਂ ਕਿਹਾ ਜੀ ਇਹਨਾਂ ਨੂੰ ਰਿਮਾਂਡ ਤੇ ਲਿੱਤਾ ਜਾਵੇ, ਇਹਨਾਂ ਨੂੰ ਪੁੱਛਿਆ ਜਾਵੇ ਮੇਰੇ ਭਾਈ ਦਾ ਕੀ ਕਸੂਰ ਸੀ, ਉਹਨਾਂ ਨੇ ਕਿਉਂ ਇੱਦਾਂ ਕੀਤਾ।
ਹੂੰ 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 ਹੂੰ
ਸਾਨੂੰ ਇਹ ਗੱਲ ਦਾ ਜਵਾਬ ਚਾਹੀਦਾ, ਸਾਨੂੰ ਦੱਸੇ।
ਹੂੰ ਹੂੰ
ਇੱਕ ਪਹਿਲਾਂ ਵੀ ਮੈਨੂੰ ਫੋਨ ਆਇਆ ਕੁੜੀ ਦਾ ਕਿ ਤੂੰ ਆਪਣੇ ਭਰਾ ਨੂੰ ਬਚਾ ਲਾ, ਨਹੀਂ ਅਸੀਂ ਮਾਰ ਕੇ ਸਿੱਟ ਦੇਣਾ।
ਹੂੰ ਹੂੰ ਹੂੰ
ਪ੍ਰਿਆ ਨੇ ਕਹਿੰਦਾ,
ਉਹ ਪ੍ਰਿੰਕਾ ਨਾਮ ਆ ਉਹਦਾ, ਉਹਦੇ ਘਰ ਵਾਲੇ ਦਾ ਨਾਮ ਰੋਹਿਤ ਆ ਜੀ।
ਹੂੰ
ਹੁਣ ਵੀ ਅਸੀਂ ਉੱਥੇ ਜਾਂਦੇ ਸਾਨੂੰ ਵੇਖ ਕੇ ਹੱਸਦਾ ਸੀਗਾ,
ਹੂੰ
ਹਾਂ,
ਕਹਿੰਦਾ ਮੈਂ ਆਪਣੀ ਰੀਝ ਪੂਰੀ ਕਰ ਲਈ, ਸਿੱਟਤਾ ਤੇਰਾ ਭਰਾ ਮਾਰ ਕੇ।
ਹੂੰ ਹੂੰ
ਹੁਣ ਕਹਿੰਦਾ
ਇਹ ਗੱਲ ਉਹਨੇ ਮੈਨੂੰ ਸ਼ ਨਹੀਂ ਮੇਰੇ, ਹਾਂਜੀ, ਮੇਰਾ ਛੋਟਾ ਲੱਖਾਂ
ਤੁਹਾਡਾ ਕੱਲਾ ਕੱਲਾ ਭਰਾ ਸੀ? ਹੂੰ
ਹਾਂ ਹਾਂ
ਵਰਗਾ ਇਕੱਲਾ ਹੀ ਸੀ ਮੇਰੇ ਵਾਸਤੇ ਤਾਂ ਜੀ ਉਹ ਇੱਕੋ ਹੀ ਸੀ।
ਇੱਕ ਹੀ ਭਰਾ- ਹੂੰ, ਕਿੰਨੇ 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 ਫੈਮਿਲੀ ਚ ਕੌਣ ਕੌਣ ਹੈ ਹੋਰ ਤੁਹਾਡੇ?
ਮੇਰੀ ਮੰਮੀ ਆ ਜੀ, ਮੇਰੇ
ਹਾਂ, ਮੇਰੇ ਭੈਣ
ਹੂੰ
ਮੰਮੀ ਡੈਡੀ ਆ, ਮੈਂ ਆ, ਮੇਰੇ ਦੋ ਭੈਣਾਂ ਨੇ ਉਹਦੀਆਂ, ਮੇਰੀ ਮੰਮੀ ਡੈਡੀ ਨੇ, ਬਸ ਜੀ।
ਹੂੰ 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 ਤੇ ਕੀ ਕਰਦਾ ਕੀ ਸੀ ਭਰਾ ਤੁਹਾਡਾ?
ਉਹ ਜੀ ਹੋਟਲ 'ਚ ਕੰਮ ਕਰਦਾ ਸੀਗਾ।
ਹੂੰ ਤੇ
ਇੱਧਰ ਆ ਕੇ ਨਾ ਪਿੰਡ ਕੇ ਕੰਮ ਕਰਨ ਲੱਗਿਆ।
ਇੱਥੇ ਆ ਕੇ ਪਿੰਡ ਦਾ।
ਤੇ ਕੁੜੀ ਅ, ਕੁੜੀ ਰਾਜੀ ਸੀ ਉਹਦੇ ਨਾਲ?
ਕੁੜੀ
ਹੂੰ
ਹਾਂਜੀ, ਕੁੜੀ ਰਾਜੀ ਸੀ।
ਮੇਰੇ ਨਾਲ
ਅਸੀਂ
ਹੂੰ ਹੂੰ
ਮੈਂ ਕਹਿੰਦੀ ਆ, ਪਤਾ ਮੈਂ ਪਤਾ ਕੀ
ਹਫ਼ਤੇ ਦਸ ਦਿਨਾਂ ਬਾਅਦ ਕੋਰਟ ਮੈਰਿਜ ਕਰਾਉਣ ਲੱਗੇ ਸੀ ਉਹਦਾ।
ਹੂੰ
ਮੈਂ ਨਹੀਂ ਪਤਾ ਕੀ ਹੋਇਆ ਤੇ ਕੁੜੀ ਕਹਿੰਦੀ ਮੈਨੂੰ ਲੈ ਜਾ, ਭਗਾ
ਹੂੰ ਹੂੰ
ਭਜਾ ਕੇ ਲੈ ਜਾ, ਅਸੀਂ ਕਿਹਾ ਨਹੀਂ, ਅਸੀਂ ਰਜ਼ਾਮੰਦੀ
ਭਜਾ ਕੇ ਲੈ ਜਾ, ਭਜਾ ਸੁਣ ਸੁਣ
ਹੂੰ
ਨਾਲ ਲੈ ਕੇ ਜਾਣਾ।
ਭਜਾ ਕੇ ਲੈ ਜਾ, ਭਜਾ ਕੇ।
ਹੂੰ
ਮੇਰਾ ਮੁੰਡਾ ਆਇਆ, ਕਹਿੰਦੇ ਮੈਂ ਮੰਮੀ ਲక్ష్ਮੀ ਕਹਿੰਦੀ ਮੈਨੂੰ ਭਜਾ ਕੇ ਲੈ ਜਾ।
ਹੂੰ
ਤੋ ਮੈਂ ਕਿਹਾ ਨਹੀਂ, ਤੂੰ ਆਪਣੀ ਘਰ ਨੂੰ ਮਨਾ ਲੈ, ਮੇਰਾ ਮੇ- ਮੇਰਾ ਫੈਮਿਲੀ ਮੰਨਦਾ ਵਾ।
ਹੂੰ
ਕਹਿੰਦਾ, ਮੈਂ ਕਿਹਾ ਪੁੱਤ ਕੋਈ ਬਾਤ ਨਹੀਂ। ਫਿਰ ਮੈਂ ਕੁੜੀ ਕੇ ਘਰੇ ਗਏ, ਕੁੜੀ ਕੇ ਘਰੇ ਗਿਆ, ਉਹਦੇ ਮਾਂ-ਬਾਪ ਨੂੰ ਕਿਹਾ ਜੇ ਮੁੰਡਾ ਕੁੜੀ ਨੂੰ ਸਲਾਹ ਦੇ ਦੋ, ਨਹੀਂ ਤਾਂ ਮੁੰਡਾ ਕੁੜੀ ਮਰ ਜਾਊਗਾ, ਤੂੰ ਦੇ ਦੋ।
ਹੂੰ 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 ਹੂੰ
ਉਹ ਉਹਦੇ ਮਾਂ ਕਹਿੰਦੀ ਹੈ, ਉਹਦੇ ਪਿਓ ਕਹਿੰਦੀ ਜੇ ਤਿੰਨ ਸਾਲ ਕੁੜੀ ਨੂੰ ਨਹੀਂ ਕਰਨਾ, ਤਿੰਨ ਸਾਲ ਵੇਟ ਕਰੋ।
ਅਸੀਂ ਤਿੰਨ ਸਾਲ ਦਾ ਟਾਈਮ ਲੈਣਾ।
ਮੈਂ ਕਿਹਾ ਠੀਕ ਆ।
ਹੂੰ
ਉਹਦੇ ਮਾਂ ਕਹਿੰਦਾ ਮੁੰਡਾ ਜਿੰਦਾ ਰਹੂਗਾ ਤभी ਤਾਂ ਕੁੜੀ ਨਾਲ ਵਿਆਹ ਕਰੂਗਾ।
ਹੂੰ
ਇਹ ਕਹਿੰਦਾ ਉਹ ਮੋ ਰੋ- ਕਿਆ ਨਾਮ ਮੋਹਿਤ,
ਹਾਂ,
ਹੂੰ
ਹਾਂ ਮੋਹਿਤ ਨੇ ਕਹਿ- ਮੋਹਿਤ ਸੀਗੀ ਉਸੀ ਜਗ੍ਹਾ।
ਰੋਹਿਤ, ਮੋਹਿਤ।
ਮੋਹਿਤ कहता हाँ हाँ जिंदा ਰਹੂਗਾ ਤਾਏ तो ਤਾਏ तो ਉਹ ਬਚੂਗਾ, ਤਾਏ ਤਾਂ ਵਿਆਹ ਕਰੂਗਾ।
ਹੂੰ ਤੇ ਮਾ- ਫਿਰ ਮਾਰਤਾ ਉਹਨੂੰ।
ਔਰ ਪ੍ਰਿਯੰਕਾ ਬੋਲੀ ਮਾਰ ਕੇ ਮੈਂ ਸਿੱਟ ਦੂੰਗਾ, ਉਹ
ਹਾਂਜੀ, ਫੇਰ ਮਾਰਤਾ, ਮੈਂ
ਹੂੰ
ਜਿੰਦਾ ਨਹੀਂ ਰਹੂਗਾ।
ਮਾਰਤਾ।
ਹੂੰ
ਔਰ ਕੁੜੀ ਕਿੱਥੇ ਕਰੇ, ਉਹਦੇ ਕਰਕੇ ਸਾਹਮਣੇ ਮਾਰਿਆ ਹੋਇਆ ਸੀ
ਉਹਦੇ ਘਰ ਦੇ
ਹੂੰ
ਮੇਰਾ ਮੁੰਡਾ
ਸਾਹਮਣੇ ਮਾਂ ਵੱਢਿਆ, ਕੁੜੀ ਦੇ ਘਰ
ਹੂੰ
ਮਰਿਆ।
ਦੇ ਸਾਹਮਣੇ।
ਇੱਕ ਡਰਾਈਵਰ ਸੀਗਾ।
ਹੂੰ ਕੁੜੀ ਦੇ ਕੁੜੀ ਦੇ ਪਰਿਵਾਰ ਤੇ ਸ਼ੱਕ ਆ ਤੁਹਾਨੂੰ ਵੀ ਉਹਨਾਂ ਨੇ?
ਹਾਂ, ਉਹਦੇ ਵੀ ਵੀ ਸ਼ੱਕ ਹੈ।
ਹਾਂਜੀ ਹਾਂਜੀ, ਪੂਰਾ ਉਹਨਾਂ ਤੇ ਸ਼ੱਕ ਆ।
ਹੂੰ
ਕੁੜੀ ਦੇ ਘਰ ਦੇ ਸਾਹਮਣੇ ਮੇਰੇ ਭਰਾ ਨੂੰ ਵੱਢਿਆ ਗਿਆ।
ਹਾਂ, ਉਹਦੇ ਵੀ ਸ਼ੱਕ ਹੈ।
ਹੂੰ ਹੁਣ ਕੀ ਮੰਗ ਕਰਦੇ ਹੋ? ਇਨਸਾਫ ਦੀ ਮੰਗ ਕਰ?
ਅਸੀਂ ਇਨਸਾਫ ਕਰਦੇ ਆ,
ਮੈਂ ਇਨਸਾਫ ਮੰਗਦੀ, ਮੈਂ
ਹੂੰ
ਸਾਨੂੰ ਦੱਸੇ,
ਕੱਲ ਜੋੜਦੀ ਮੈਨੂੰ ਸਾਰੇ
ਹੂੰ
ਸਾਨੂੰ ਦੱਸੇ ਮੇਰੇ ਭਰਾ ਦਾ
ਨੂੰ, ਮੈंने
ਹੂੰ
ਕੀ ਕਸੂਰ ਸੀ ਬਸ।
ਪੂਰੇ ਪੰਜਾਬ ਨੂੰ, ਜਿੰਨੀ ਮੇਰਾ ਮੇਰਾ
ਹੂੰ
ਜਿੰਨੀਆਂ ਮਾਵਾਂ ਭੈਣਾਂ ਨੇ ਸਾਡਾ ਭਰਾ ਮੇਰਾ ਵੱਢ ਗਿਆ ਜੀ,
ਨੇਤਾ ਜਿੰਨਾ ਉਹ ਹੈਗਾ ਅਫਸਰ ਹੈਗਾ, ਮੈਨੂੰ ਇਨਸਾਫ ਦੇ ਦਿਓ, ਮੇਰੇ ਮੁੰਡੇ ਇਨਸਾਫ ਦੇ ਦਿਓ।
ਸਾਨੂੰ ਇਨਸਾਫ ਦੇਵੇ ਬਸ ਕਿ ਉਹਨੂੰ ਕਿਉਂ ਵੱਢਿਆ, ਕਿਉਂ ਇੰਨੀ ਤੜਫਾ ਕੇ ਉਹਨੂੰ ਮਾਰਿਆ, ਉਹਨੂੰ ਡਰਿੰਕ ਕਰਾਈ, ਉਹਨੂੰ ਡਰਿੰਕ ਕਰਾ
ਮੇਰੇ ਲੱਖਾਂ ਵਰਕੇ ਸੀਗਾ, ਮੈਨੂੰ ਕੀ ਕੀਤਾ ਮੇਰਾ ਮੁੰਡਾ, ਮੇਰੇ ਘਰੋਂ ਬੁਲਾ ਕੇ ਲੈ ਕੇ
ਹੂੰ
ਕੇ ਉਹ ਸਾਰਾ ਬਾਹਰ ਉਹਦੇ ਪਿੱਠ
ਗਿਆ ਸੀ ਮੈਨੂੰ।
ਹੂੰ ਹੂੰ
ਪਿੱਛੇ ਕੀਤਾ ਗਿਆ, ਸੀਨੇ ਤੇ ਕੋਈ ਨਹੀਂ ਕੀਤਾ।
ਉਹ ਮੇਰੇ
ਠੀਕ। ਕੀ ਨਾਮ ਹੈ ਜੀ ਆਪ ਤੁਹਾਡਾ?
ਨਾਮ ਬੋਲੋ, ਨਾਮ ਆਪਦਾ ਬੋਲ।
ਹਾਂ, ਕਿਆ ਬਾ ਕਿਆ ਗੱਲਬਾਤ ਹੋਈ, ਕੀ ਗੱਲ ਹੋਈ ਹੈ?
ਮੀਨੂ। ਗੱਲਬਾਤ ਇਹ ਹੋਈ ਸੀ, ਪਹਿਲੇ ਇੱਕ ਮੁੰਡਾ ਆਇਆ, ਉਹਦੇ ਨਾਮ ਕੀ ਸੀਗਾ?
ਹੂੰ ਹੂੰ
ਗੋ- ਗੋਲੂ।
ਹੂੰ
ਅ, ਗੋਲੂ ਆਇਆ ਤੇ ਕਹਿੰਦਾ ਵਿਕਾਸ ਤੂੰ ਮੇਰੇ ਨਾਲ ਚੱਲ।
ਹੂੰ
ਤੋ ਕਹਿੰਦਾ ਮੈਂ ਨਹੀਂ ਜਾਊਂਗਾ, ਤੂੰ ਜਾ। ਫਿਰ ਉਹ ਚਲਾ ਗਿਆ। ਫਿਰ ਆਇਆ ਗੁੱਲੂ। ਗੁੱਲੂ ਕਹਿੰਦਾ ਜੇ ਮੈਂ ਮੇਰੇ ਘਰ ਚੱਲ, ਮੇਰਾ ਮੰਮੀ ਬਿਮਾਰ ਵਾ, ਰਘੁਨਾਥ ਮੇ ਲੈ ਕੇ ਜਾਣਾ, ਹਸਪੀਟਲ ਲੈ ਕੇ ਜਾਣਾ, ਤੇ ਤੂੰ
ਹੂੰ
ਝੂਠ ਬੁਲਾ ਕੇ ਲੈ ਕੇ
ਹਾਂ ਤੇ ਤੂੰ ਚੱਲ। ਇਤਨੇ ਪਰ ਮੇਰਾ ਮੁੰਡਾ ਚਲਾ ਗਿਆ।
ਹੂੰ
कहता ਚੱਲ, ਜਿਹਨੇ ਮਾਂ ਤੇਰਾ ਉਹਨੇ ਮਾਂ ਮੇਰਾ। ਫਿਰ ਉਹ ਚਲਾ ਗਿਆ। ਹਾਂ, ਮੇਰਾ ਬੱਚਾ ਚਲਾ ਗਿਆ। ਉਹਦੇ ਬਾਅਦ ਮੇਰਾ ਬੱਚਾ ਮੁੜ ਕੇ ਨਹੀਂ ਆਇਆ। ਮੇਰਾ ਮੁੰਡਾ ਇੱਥੇ ਮਾਰ ਕੇ ਸਿੱਟਤਾ, ਮੇਰਾ ਮੁੰਡਾ ਮਾਰਤਾ।
ਪੁਲਿਸ ਆਈ? ਪੁਲਿਸ ਨੇ ਕੁਝ ਕਿਹਾ?
ਕੁਛ ਨਹੀਂ ਕੀਤਾ ਹਲੇ।
ਪੁਲਿਸ ਆਇਆ ਸੀਗਾ, ਉਹਨੂੰ ਬੋਡੀ ਕੇ ਸਿਵਲ 'ਚ ਰਖਾਤਾ ਔਰ ਪਤਾ ਨਹੀਂ ਕੀ ਕਰਤਾ ਪੁਲਿਸ ਨੇ ਕਰਤਾ ਸਾਨੂੰ ਨਹੀਂ ਪਤਾ।
ਕਿੰਨੀ ਉਮਰ ਸੀ ਮੁੰਡੇ ਦੀ?
ਮੇਰਾ ਉਮਰ ਥੋੜੇ ਸੀਗਾ,
ਮੁੰਡੇ ਕਿੰਨੇ ਮੁੰਡੇ? ਅਠਾਰਾਂ ਸਾਲ।
ਹੂੰ
ਸਤਰਾਂ ਸੋਲਾਂ ਸਾਲ ਸੀਗਾ।
ਹੂੰ
ਮੈंने ज़्यादा मैंने लिखाया ਹੋਇਆ ਸੀ, ਕੰਮ ਕੁਮ ਕੇ चलते मैं ज़्यादा आधार कार्ड पर लिखाया हुआ, मैं कि इतना ऐसा था थी मेरे थोड़ी ਉਮਰ।
ਹੂੰ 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 ਸਤਾਰਾਂ ਅਠਾਰਾਂ ਸਾਲ ਦੀ ਉਮਰ ਸੀ।
ਹਾਂਜੀ, ਮੈਂ ਕਿ ਆਧਾਰ ਕਾਰਡ ਪਰ ਕੰਮ ਕਰਦਾ ਸੀਗੇ ਪਹਿਲੇ ਹੋਟਲ 'ਚ, ਫਿਰ ਉੱਥੇ ਛੱਡ ਦਿਆ, ਹੋਟਲ ਬੰਦ ਹੋ ਗਿਆ ਤਾਂ ਛੱਡ ਦਿਆ।
ਠੀਕ ਹੈ। ਕੀ ਕੰਮ ਕਰਦਾ ਸੀ, ਕਿੱਥੇ ਕੰਮ ਕਰਦਾ ਸੀ? ਹੂੰ ਹੂੰ ਪਿਤਾ ਮੁੰਡੇ ਦੇ ਕੀ ਕਰਦੇ ਆ, ਉਹ ਕਿੱਥੇ ਹੈ?
ਪਿ-
ਅਹ
ਉਹ ਭੱਜ ਗਏ।
ਮੁ- ਮੁੰਡੇ ਦੇ ਬੇਟੇ?
ਉਹ ਮੁੰਡੇ ਮਾਰ ਕੇ ਪਤਾ ਨਹੀਂ ਭੱਜ
ਹੈ ਨਹੀਂ। ਭੱਜ ਗਏ।
ਹੂੰ, ਮੁੰਡੇ ਭੱਜ ਗਏ।
ਗਿਆ, ਭੱਜ ਗਿਆ।
ਉਹਦੇ ਘਰਦਿਆਂ ਨੂੰ ਵੀ
ਠੀਕ ਹੈ।
ਉਹਦੇ ਕਰਕੇ ਕਹਿੰਦਾ ਮੈਂ ਉਹਨਾਂ ਨੇ ਫੜੇ ਹੋਏ ਹੈ ਤੇ ਔਰ ਨੇ ਗੱਡੀ ਪੇ ਸਾਰੇ ਸਾਮਾਨ ਲਾਦ ਕੇ ਲੈ ਕੇ ਗਿਆ।
ਅਰੈਸਟ ਨਹੀਂ ਕਰ ਰਹੇ।
ਹੂੰ
ਭੱਜ ਗਏ ਉਹਦੇ ਘਰ ਦੇ ਸਾਰੇ।
ਇੱਥੇ ਇੱਥੇ ਇੱਕ ਉਸਕੇ ਰਿਸ਼ਤੇਦਾਰ ਧਨੁਆ ਹੈ, ਉਹਨੇ ਗੱਡੀ ਪੇ ਕਰਕੇ ਸਾਰੇ ਸਾਮਾਨ ਭੇਜ ਰਿਹਾ ਅਸੀਂ।
ਹੂੰ ਭੱਜ ਗਏ ਸਾਰੇ, ਸਾਰੇ ਭੱਜ ਗਏ।
ਹਾਂ,
ਹਾਂਜੀ, ਸਾਰੇ
ਹੂੰ
ਉਹਨੇ ਭਜਾਇਆ, ਇੱਕ ਇੱਥੇ ਹੈਗਾ
ਰਿਸ਼ਤੇਦਾਰ ਭੱਜ ਗਏ।
ਹੂੰ ਹੂੰ
ਧਨੁਆ, ਉਹ ਭਜਾਇਆ, ਪੈਸੇ ਵਾਲਾ ਹੈ, ਉਹ ਭਜਾਇਆ ਉੱਥੋਂ। ਕਹਤਾ ਤੂੰ ਗਾੜੀ ਕਰਕੇ ਦਿੱਤਾ, ਉਹ ਭਜਾਤਾ ਉਹਦੇ ਮਾਂ ਬਾਪ ਨੂੰ ਭਜਾਤਾ।
ਠੀਕ ਠੀਕ।
ਇਸ ਮੌਕੇ ਮੁੰਡੇ ਦੀ ਮਾਂ ਅਤੇ ਭੈਣ ਨੇ ਕੁੜੀ ਦੇ ਘਰਦਿਆਂ ਉੱਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਨੇ ਸਾਡੇ ਮੁੰਡੇ ਨੂੰ ਮਾਰ ਦਿੱਤਾ, ਜਿਸ ਦੇ ਬਾਬਤ ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਇਨਸਾਫ ਦੀ ਗੁਹਾਰ ਲਗਾਈ ਹੈ। ਖੈਰ, ਇਸ ਮੌਕੇ ਕੁੜੀ ਦੇ ਘਰਦਿਆਂ ਉੱਤੇ ਮੁੰਡੇ ਦੀ ਮਾਂ ਵੱਲੋਂ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਬਾਕੀ ਇਸ ਮਾਮਲੇ ਦੀ ਅਸਲ ਸੱਚਾਈ ਕੀ ਹੈ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਸਕਦਾ। Haqeeqat TV ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।